ਉਹਦੇ ਅੰਦਰ ਰੱਖੀ ਗਈ ਹੈ।
ਦੇਖੋ, ਪੁਲਿਸ ਦੀ ਜਿਹੜੀ ਦਲੀਲ ਸੀ, ਸਟੇਟ ਦੀ ਦਲੀਲ ਸੀ, ਸੇਮ ਸੀ ਜਿਹੜੀ ਪਹਿਲੇ ਨੌਂ ਬੰਦਿਆਂ ਤੇ ਇਹਨਾਂ ਨੇ ਪਹਿਲੋਂ ਗੱਲਾਂ ਦੁਹਰਾਈਆਂ ਸੀ ਕਿ ਅਸੀਂ ਵੈਪਨ ਬਰਾਮਦ ਕਰਨੇ ਨੇ, ਅਸੀਂ ਅੱਗੇ ਬੰਦਿਆਂ ਦੇ ਬਾਰੇ ਪੁੱਛਗਿੱਛ ਕਰਨੀ ਹੈ, ਤਾਂ ਬੰਦੇ ਕਿੱਥੇ ਕਿੱਥੇ ਬੈਠੇ ਨੇ। ਸੋ ਦੋ ਸਾਲ ਦੇ ਬਾਅਦ ਉਹ ਬੰਦਾ ਅੱਜ ਜਿਉਂਦਾ ਹੈ ਜਾਂ ਮਰ ਗਿਆ ਜਾਂ ਬੰਦਾ ਕੌਣ ਸੀ, ਇਹ ਗੱਲਾਂ ਨੂੰ ਅੱਜ ਪਪਲਪ੍ਰੀਤ ਕਿਵੇਂ ਦੱਸੇਗਾ? ਜੇ ਅਸੀਂ ਮੋਬਾਈਲ ਉਸ ਤੋਂ ਰਿਕਵਰ ਕਰਨਾ ਹੈ ਤੇ ਦੋ ਸਾਲ ਦੇ ਬਾਅਦ ਮੋਬਾਈਲ ਕਿਵੇਂ ਰਿਕਵਰ ਹੋਵੇਗਾ? ਜੇ ਕਹਿ ਰਹੇ ਨੇ ਬੰਦੇ ਅਰੈਸਟ ਕਰਨੇ ਨੇ, ਤਾਂ ਉਹ ਤਾਂ ਪੁਲਿਸ ਨੂੰ ਪਹਿਲਾਂ ਹੀ ਪਤਾ, ਦੋ ਸਾਲ ਪਹਿਲਾਂ ਹੀ ਪਤਾ, ਚਲਾਨ 'ਚ ਲਿਖਿਆ ਹੋਇਆ ਕਿ ਆਹ ਬੰਦੇ ਅਰੈਸਟ ਕਰਨੇ ਨੇ, ਆਹ ਅਨਆਇਡੈਂਟੀਫਾਈ ਪਰਸਨ, ਇਹ ਕਿਵੇਂ ਦੱਸੇਗਾ ਬੰਦੇ? ਸੋ ਇੱਕ ਮੈਂ ਕਹੂੰਗਾ ਬੇਵਜ੍ਹਾ ਫਾਲਤੂ ਸਟੇਟ ਜਿਹੜੀ ਹੈ ਲੋਕਾਂ ਨੂੰ ਡਰਾ ਰਹੀ ਹੈ। ਸਟੇਟ ਇਹ ਦਿਖਾ ਰਹੀ ਹੈ ਕਿ ਬੰਦੇ ਬੜੇ ਡੇਂਜਰਸ ਨੇ, ਜਦ ਕਿ ਮੈਂ ਉਹਨਾਂ ਨੂੰ ਮਿਲ ਕੇ ਦੇਖਿਆ, ਕੋਈ ਗੱਲ ਹੀ ਨਹੀਂ ਇਹੋ ਜੀ। ਸੋ ਨੌਂ ਬੰਦਿਆਂ ਤੋਂ ਪਹਿਲਾਂ ਕੋਈ ਰਿਕਵਰੀ ਨਹੀਂ ਹੋਈ, ਨੌਂ ਬੰਦੇ ਰਿਮਾਂਡ ਤੇ ਜੁਡੀਸ਼ੀਅਲ ਰਿਮਾਂਡ ਜਾ ਚੁੱਕੇ ਨੇ। ਸੋ ਮੈਨੂੰ ਪੂਰੀ ਉਮੀਦ ਹੈ ਕਿ ਇੱਥੇ ਅੱਗੇ ਫਰਦਰ ਵੀ ਕੋਈ ਰਿਕਵਰੀ ਨਹੀਂ।
ਪ੍ਰਸ਼ਾਸਨ ਵੱਲੋਂ ਕਿਹਾ ਜਾ ਚਾਰ ਦਿਨ ਦੇ ਰਿਮਾਂਡ ਦੇ ਵਿੱਚ ਵੱਡੇ ਖੁਲਾਸੇ ਹੋ ਸਕਦੇ ਨੇ।
ਨਹੀਂ, ਇਹ ਤਾਂ ਨੌਂ ਬੰਦਿਆਂ ਦੇ ਵੀ ਕਹਿ ਰਹੇ ਸੀ ਬੜੇ ਵੱਡੇ ਖੁਲਾਸੇ ਹੋਣਗੇ। ਇਹ ਤਾਂ ਕਹਿੰਦੇ ਸੀ ਕਿ ਇੱਕ ਇੰਡੀਅਨ ਸਟੇਟ ਤੇ ਹਮਲਾ ਹੋ ਰਿਹਾ ਹੈ, ਹਮਲਾ ਕਰਨਾ ਸੀ। ਤੇ ਜਦੋਂ ਜੇ ਹਮਲਾ ਕਰਨਾ ਸੀ, ਨਾ ਕੋਈ ਤੋਪ ਹੈ, ਨਾ ਕੋਈ ਟੈਂਕ ਹੈ, ਨਾ ਕੋਈ ਬਰੂਦ ਹੈ, ਕੋਈ ਡੰਡਿਆਂ ਨਾਲ ਹਮਲਾ ਕਰਨਾ ਸੀ ਸਟੇਟ ਦੇ ਉੱਪਰ। ਸੋ ਇੱਕ ਇੰਡੀਅਨ ਸਟੇਟ ਨੂੰ ਖੁਸ਼ ਕਰਨਾ ਇਹ ਪੰਜਾਬ ਸਰਕਾਰ ਦਾ ਕੰਮ ਹੈ। ਉੱਤੇ ਪਤਾ ਨਹੀਂ ਸਾਡੀ ਕੀ ਪਿਕਚਰ ਬਣਾ ਰਹੇ ਨੇ। ਸੋ ਇਹ ਬੜੀ ਗਲਤ ਗੱਲ ਹੋ ਰਹੀ ਹੈ।
ਕੋਈ ਸ਼ੰਕਾ ਹੈਗੀ ਤੁਹਾਨੂੰ ਕਿ ਚਾਰ ਦਿਨਾਂ ਰਿਮਾਂਡ 'ਚ ਕੁਝ ਹੋ ਸਕਦਾ?
ਨਹੀਂ, ਪੋਸੀਬਲ ਹੈ ਨਹੀਂ। ਦੇਖੋ, ਆਪਦੇ ਕੋਲੋਂ ਜੋ ਮਰਜ਼ੀ ਕਰਦੇ ਹੋ, ਹੁਣ ਉੱਥੇ ਮਿੱਟੀ ਪੱਟ ਕੇ ਜੋ ਮਰਜ਼ੀ ਵਿਖਾ ਦੇਣ, ਪਰ ਦੋ ਸਾਲ ਦੇ ਬਾਅਦ ਇੱਕ ਚੀਜ਼ ਦਾ ਧਰਤੀ ਤੇ ਰਹਿ ਜਾਣਾ ਉਹ ਪੋਸੀਬਲ ਨਹੀਂ ਹੋ ਸਕਦਾ, ਸਹੀ ਹੋ ਸਕਦਾ। ਸੋ ਮੈਨੂੰ ਲੱਗਦਾ ਕਿ ਨਹੀਂ, ਬਿਲਕੁਲ ਸਹੀ ਰਹੂਗਾ, ਕੋਈ ਪ੍ਰੋਬਲਮ।
ਕੀਤਾ ਗਿਆ ਕੋਰਟ ਦੇ ਵਿੱਚ ਹੀ ਹੈ।
ਅੱਜ ਐਫ ਆਈ ਆਰ ਨੰਬਰ ਉਨਤਾਲੀ ਸਾਲ ਦੋ ਹਜ਼ਾਰ ਤੇਈ ਅਧੀਨ ਧਾਰਾ ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਆਈ ਪੀ ਸੀ, ਪੱਚੀ ਆਰਮ ਐਕਟ ਥਾਣਾ ਅਜਨਾਲਾ ਤਹਿਤ ਪੱਪਲਪ੍ਰੀਤ ਸਿੰਘ ਵਾਸੀ ਮਰੜੀ ਕਲਾਂ ਨੂੰ ਅਸੀਂ ਮਾਨਯੋਗ ਅਦਾਲਤ ਪੇਸ਼ ਕੀਤਾ ਸੀਗਾ, ਜਿੱਥੇ ਜੱਜ ਸਾਹਿਬ ਨੇ ਸਾਨੂੰ ਚਾਰ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਵਾ ਉਹਦਾ ਦਿੱਤਾ ਹੈ, ਜੋ ਅਸੀਂ ਚਾਰ ਦਿਨ ਆਪਣੀ ਤਫਤੀਸ਼ ਜਿਹੜੀ ਆ ਉਹ ਮੁਕੰਮਲ ਕਰਾਂਗੇ।
ਕਿੰਨੇ
ਦਿਨ ਦਾ ਰਿਮਾਂਡ ਮੰਗਿਆ ਸੀ? ਅਸੀਂ ਉਹਨਾਂ ਤੋਂ ਦਸ ਦਿਨ ਦਾ ਰਿਮਾਂਡ ਮੰਗਿਆ ਸੀਗਾ ਜੀ। ਫਿਲਹਾਲ ਉਹਨਾਂ ਨੇ ਸਾਨੂੰ ਚਾਰ ਦਿਨ ਦਾ ਰਿਮਾਂਡ ਦਿੱਤਾ। ਜੇ ਸਾਡੀ ਅਗਲੀ ਰਿਕੁਆਇਰਮੈਂਟ ਹੋਊਗੀ ਤੇ ਫਿਰ ਅਸੀਂ ਜ- ਅ, ਅਦਾਲਤ ਅੱਗੇ ਜਿਹੜਾ ਵਾ ਆਪਣੀ ਜਿਹੜੀ ਮੰਗ ਰੱਖਾਂਗੇ।
ਸਰ, ਲੱਗਦਾ ਕਿ ਪੱਪਲਪ੍ਰੀਤ ਕਰੀਬੀ ਸੀ ਅੰਮ੍ਰਿਤਪਾਲ ਦਾ ਸਭ ਤੋਂ?
ਬਿਲਕੁਲ ਜੀ, ਬਿਲਕੁਲ ਮੇਨ ਪਹਿਲੇ ਦਸ ਸਾਥੀਆਂ ਦੇ ਵਿੱਚ ਇਹ ਹੈਗਾ ਸੀਗਾ ਜੀ। ਔਰ ਸਾਰੀ ਸਾਜ਼ਿਸ਼ ਕਿਵੇਂ ਹੋਈ ਔਰ ਕਿਵੇਂ ਕਿਵੇਂ ਇਹ ਸਾਜ਼ਿਸ਼ ਨੂੰ ਸਿਰੇ ਚਾੜਿਆ ਗਿਆ ਔਰ ਕਿੰਨਾ ਹਾਲਾਤਾਂ ਦੇ ਵਿੱਚ ਇਹ ਹਾਲਾਤ ਖਰਾਬ ਕਰਨ ਦੀ ਕੋਸ਼ਿਸ਼ ਹੋਈ ਆ, ਉਹ ਸਾਰਾ ਕੁਝ ਅਸੀਂ ਵੈਰੀਫਾਈ ਕਰਾਂਗੇ।
ਇਹ ਵੀ ਅਜਨਾਲਾ ਮਾਮਲੇ ਦੇ ਵਿੱਚ ਸੀ ਸਰ?
ਹਾਂ ਬਿਲਕੁਲ ਜੀ, ਜਿਹੜਾ ਅਜਨਾਲੇ ਥਾਣੇ ਤੇ ਲਵਪ੍ਰੀਤ ਸਿੰਘ ਇਸ ਤੂਫਾਨ ਨੂੰ ਛਡਾਉਣ ਵਾਸਤੇ ਇਹਨਾਂ ਨੇ ਆ ਕੇ ਤੇ ਇੱਥੇ ਸੀਨੀਅਰ ਅਫਸਰਾਂ ਦੇ ਸੱਟਾਂ ਲੱਗੀਆਂ ਜਾਂ ਪੁਲਿਸ ਦੇ ਕੰਮਕਾਰ ਦੇ ਵਿੱਚ ਵਿਘਨ ਪਾਇਆ, ਉਹਦੇ ਉਸ ਕੇਸ ਦੇ ਵਿੱਚ ਇਹ ਸਾਨੂੰ ਲੋੜੀਂਦਾ ਸੀਗਾ, ਜਿਹਨੂੰ ਅੱਜ ਅਸੀਂ ਇਹਦੇ ਵਿੱਚ ਅਰੈਸਟ ਕੀਤਾ।
ਤੇ ਸਰ, ਅੰਮ੍ਰਿਤਪਾਲ ਦਾ ਵੀ ਹੋ ਸਕਦਾ ਜੀ?
ਹਾਂ ਬਿਲਕੁਲ ਜੀ, ਅੰਮ੍ਰਿਤਪਾਲ ਸਿੰਘ ਬਾਈ ਨੇਮ ਦੋਸ਼ੀ ਹੈ ਤੇ ਜਦੋਂ ਉਹਦਾ ਐਨਐਸਏ ਖਤਮ ਹੋਊਗਾ ਤੇ ਅੱਗੋਂ ਕਾਨੂੰਨ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਕਿੰਨੇ ਕਿੰਨੇ ਲੋਕਾਂ ਦੇ ਹੁਣ ਤੱਕ ਮਾਮਲੇ ਦਰਜ ਹੋਏ ਤੇ ਕਿੰਨੇ ਲੋਕ ਅਰੈਸਟ ਹੋ ਗਏ?
ਇਕਤਾਲੀ ਬੰਦੇ ਹੁਣ ਤੱਕ ਇਹਦੇ ਸਮੇਤ ਅਰੈਸਟ ਹੋ ਚੁੱਕੇ ਆ ਜੀ ਤੇ ਅੱਗੇ ਸਾਡੀ ਤਫਤੀਸ਼ ਅਜੇ ਜਾਰੀ ਆ। ਜਿਹੜਾ ਜਿਹੜਾ ਵੀ ਇਹਦੇ ਚ ਲੋੜੀਂਦਾ ਹੋਊਗਾ, ਅਸੀਂ ਅਰੈਸਟ ਕਰਾਂਗੇ।
ਲੱਗਦਾ ਕਿ ਚਾਰ ਦਿਨ ਦੇ ਰਿਮਾਂਡ ਦੇ ਵਿੱਚ ਵੱਡੇ ਖੁਲਾਸੇ ਹੋ ਸਕਦੇ ਨੇ?
ਬਿਲਕੁਲ ਹੋਣਗੇ ਜੀ। ਅਸੀਂ ਆਪਣੀ ਤਫਤੀਸ਼ ਨੂੰ ਮੁਕੰਮਲ ਕਰਨ ਵਾਸਤੇ, ਤਫਤੀਸ਼ ਦੀ ਸਪੋਰਟ ਵਾਸਤੇ ਜੋ ਜੋ ਚੀਜ਼ਾਂ ਚਾਹੀਦੀਆਂ, ਜੋ ਜੋ ਲੋੜੀਂਦਾ, ਅਸੀਂ ਉਹ ਪੂਰਾ ਕਰਾਂਗੇ ਜੀ।
ਦੋ ਸਾਲ ਤੋਂ ਬਾਅਦ ਅੱਜ ਸਾਡੇ ਬੱਚੇ ਸਾਡੇ ਪੰਜਾਬ ਦੀ ਧਰਤੀ ਤੇ, ਆਪਣੇ ਗੁਰੂਆਂ ਦੀ ਧਰਤੀ ਤੇ ਪਹੁੰਚ ਰਹੇ ਆ। ਇਸ ਕਰਕੇ ਅਸੀਂ ਬਹੁਤ ਖੁਸ਼ ਹਾਂ। ਤੇ ਇਹ ਕਹਿਣਾ ਚਾਹੂੰਗੀ ਕਿ ਹੁਣ ਅੱਗੇ ਬਹੁਤ ਟਾਈਮ ਤੁਸੀਂ ਰੱਖ ਲਿਆ, ਹੁਣ ਇਸ ਤੋਂ ਬਾਅਦ ਇਹਨਾਂ ਦੀ ਛੇਤੀ ਛੇਤੀ ਜ਼ਮਾਨਤਾਂ ਕਰਵਾਈਆਂ ਜਾਣ, ਕੀਤੀਆਂ ਜਾਣ, ਇਹਨਾਂ ਨੂੰ ਘਰਾਂ 'ਚ ਭੇਜਿਆ ਜਾਏ ਤਾਂ ਜੋ ਪਰਿਵਾਰਾਂ 'ਚ ਜਾ ਕੇ ਆਪਣਾ ਕੰਮਕਾਜ ਵੇਖਣ।
ਇਹ ਜਿਹੜੀ ਐਨਐਸਏ ਲਗਾਈ ਗਈ ਸੀ, ਕਿੰਨੀ ਸਹੀ ਸੀ?
ਬਿਲਕੁਲ ਗਲਤ ਸੀ।
ਕਾਰਨ ਕੀ ਮੰਨ ਰਹੇ ਹੋ?
ਕਾਰਨ ਇਹੋ ਹੀ ਕਿ ਸਿੱਖਾਂ ਦੇ ਨਾਲ ਧੱਕਾ ਆ ਸਾਰੇ ਪਾਸੇ।
ਪਰ ਅੰਮ੍ਰਿਤ ਅਹ ਅੰਮ੍ਰਿਤਪਾਲ ਦਾ ਕਹਿੰਦੇ ਕਿ ਰੋਲ ਅਦਾ ਕਰਨ ਵਾਲਾ ਪੱਪਲਪ੍ਰੀਤ ਆ ਸਾਰਾ, ਇਹ ਹਰ ਜਗ੍ਹਾ ਦੇ ਉੱਪਰ ਨਾਲ ਖੜਦਾ ਰਿਹਾ, ਭਜਾਉਣ ਦੇ ਵਿੱਚ ਵੀ ਪੱਪਲਪ੍ਰੀਤ ਦਾ ਹੱਥ ਸੀ।
ਨੇ ਭਜਾਉਣ ਦੇ ਵਿੱਚ ਇਦਾਂ ਹੈ ਕਿ ਅੱਗੇ ਮੈਂ ਦੱਸਿਆ ਕਿ ਜਦੋਂ ਪੁਲਿਸ ਮਗਰ ਪੈ ਗਈ ਆ ਤੇ ਜੇ ਪੱਪਲ ਦੇ ਨਾਲ ਅੰਮ੍ਰਿਤਪਾਲ ਪੱਪਲਪ੍ਰੀਤ ਦੇ ਨਾਲ ਬੈਠਾ ਜਾਂ ਕੋਈ ਹੋਰ ਵੀ ਬੈਠਾ ਹੁੰਦਾ ਤੇ ਫਿਰ ਇਹਨਾਂ ਨੇ ਕਹਿਣਾ ਉਹਦਾ ਹੱਥ ਆ ਸਾਰਾ। ਇਸ ਕਰਕੇ ਵੀ ਜਦੋਂ ਇਹਨਾਂ ਨੇ ਨੈਟ ਬੰਦ ਕਰ ਦਿੱਤਾ, ਸਭ ਤੋਂ ਵੱਡੀ ਗੱਲ, ਤੇ ਫਿਰ ਇਹਨਾਂ ਵੀ ਆ ਕਿ ਪਤਾ ਨਹੀਂ ਇਹ ਕੀ ਕਰ ਸਕਦੀ ਸਰਕਾਰ ਸਾਡੇ ਨਾਲ। ਇਸ ਕਰਕੇ ਇਹਨਾਂ ਨੇ ਜਿੱਥੇ ਜਿੱਥੇ ਇਹਨਾਂ ਨੂੰ ਕਦੇ ਠਾਰ ਮਿਲੀ ਆ, ਉੱਥੇ ਰੁਕੇ ਆ। ਕੋਈ ਇੱਥੇ ਕੋਈ ਹੈ ਤੇ ਕੁਝ ਨਹੀਂ ਹੈਗਾ ਕਿ ਭਜਾ ਕੇ ਲੈ ਗਏ ਆ। ਹਰ ਕੋਈ ਇਨਸਾਨ ਇਦਾਂ ਕਰਦਾ, ਕੋਈ ਵੀ ਸਾਡੀ ਇਹਦੀ ਜਗ੍ਹਾ ਕੋਈ ਹੋਰ ਹੋਊਗਾ, ਉਹ ਨਹੀਂ ਇਦਾਂ ਕਰੂਗਾ। ਜਦੋਂ ਮਗਰ ਪੁਲਿਸ ਅੱਸੀ ਹਜ਼ਾਰ ਫੌਜ ਲੱਗ ਜੇ ਮਗਰ, ਬਗੈਰ ਮਤਲਬ ਤੋਂ, ਬਿਨਾਂ ਕਸੂਰ, ਖਾਲੀ ਹਥਿਆਰਾਂ ਤੋਂ ਬਿਨਾਂ, ਉਹਨਾਂ ਕੋਲ ਕੋਈ ਹਥਿਆਰ ਨਹੀਂ, ਕੁਝ ਨਹੀਂ ਸਵਾਏ ਗਾਤਰਿਆਂ ਤੋਂ, ਤੇ ਫਿਰ ਉਹ ਕੀ ਕਰਨਗੇ? ਭੱਜਣਗੇ।
ਕੀ ਮੰਗ ਕਰਦੇ ਤੁਸੀਂ ਹੁਣ?
ਮੰਗ ਬਸ ਇਹੋ ਹੀ ਆ ਕਿ ਛੇਤੀ ਇਹਨਾਂ ਦੀ ਜ਼ਮਾਨਤ। ਪਤਾ ਹੀ ਹੈ ਜਿੰਨਾ ਕਿ ਇਹਨਾਂ ਨੂੰ ਕਸੂਰ ਸਾਰਾ ਪਤਾ ਵੀ ਇਹਨਾਂ ਦਾ ਕੋਈ ਕਸੂਰ ਨਹੀਂ, ਬੇਕਸੂਰ ਆ, ਤੇ ਇਹਨਾਂ ਦੀ ਜ਼ਮਾਨਤ ਕੀਤੀ ਕਰਵਾਈ ਜਾਵੇ।
ਅੰਮ੍ਰਿਤਪਾਲ ਸਿੰਘ ਦੇ ਸਾਥੀ ਪੱਪਲਪ੍ਰੀਤ ਸਿੰਘ ਤੇ ਐਨਐਸਏ ਹਟਾ ਕੇ ਅਜਨਾਲਾ ਦੀ ਅਦਾਲਤ ਦੇ ਵਿੱਚ ਅੱਜ ਉਸ ਨੂੰ ਪੇਸ਼ ਕੀਤਾ ਗਿਆ, ਜਿੱਥੇ ਪੁਲਿਸ ਨੂੰ ਪੱਪਲਪ੍ਰੀਤ ਦਾ ਚਾਰ ਦਿਨਾਂ ਦਾ ਰਿਮਾਂਡ ਮਿਲ ਚੁੱਕਿਆ ਹੈ। ਪੰਜਾਬ ਪੁਲਿਸ ਨੇ ਅਦਾਲਤ ਤੋਂ ਦਸ ਦਿਨਾਂ ਦੇ ਰਿਮਾਂਡ ਦੀ ਮੰਗ ਕੀਤੀ ਸੀ, ਜਿਸ ਤੋਂ ਬਾਅਦ ਅਦਾਲਤ ਦੇ ਵੱਲੋਂ ਚਾਰ ਦਿਨਾਂ ਦਾ ਰਿਮਾਂਡ ਦਿੱਤਾ ਗਿਆ। ਪੱਪਲਪ੍ਰੀਤ ਸਿੰਘ ਦੇ ਵਕੀਲ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਪੰਜਾਬ ਪੁਲਿਸ ਦੇ ਕੋਲ ਜਾਂਚ ਵਿੱਚ ਕੁਝ ਵੀ ਨਹੀਂ ਹੈ। ਪੁਰਾਣੀਆਂ ਗੱਲਾਂ ਦੁਹਰਾ ਕੇ ਤੇ ਮੋਬਾਈਲ ਫੋਨ ਤੇ ਡੇਟਾ ਰਿਕਵਰ ਕਰਨ ਦੀ ਗੱਲ ਕਰਕੇ ਚਾਰ ਦਿਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਤੇ ਉਸ ਦੇ ਸਾਥੀਆਂ ਨੇ ਅਜਨਾਲਾ ਥਾਣੇ ਦੇ ਉੱਪਰ ਹਮਲਾ ਕੀਤਾ ਸੀ।
ਜਿਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਸਮੇਤ ਉਸ ਦੇ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਦੇ ਉੱਪਰ ਐਨਐਸਏ ਲਗਾਈ ਗਈ ਸੀ। ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਤੇ ਲਗਾਇਆ ਗਿਆ ਐਨਐਸਏ ਬਾਈ ਅਪ੍ਰੈਲ ਨੂੰ ਖਤਮ ਹੋ ਰਿਹਾ ਹੈ, ਜਿਸ ਤੋਂ ਬਾਅਦ ਹੁਣ ਕਿਆਸਰਾਈਆਂ ਅਜਿਹੀਆਂ ਲਗਾਈਆਂ ਜਾ ਰਹੀਆਂ ਹਨ ਕਿ ਬਾਰਾਂ ਅਪ੍ਰੈਲ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਨੂੰ ਅੰਮ੍ਰਿਤਸਰ ਵੀ ਲਿਆਂਦਾ ਜਾ ਸਕਦਾ ਹੈ।
ਅਸੀਂ ਧੰਨਵਾਦ ਕਰਦੇ ਹਾਂ, ਬਹੁਤ ਵਧੀਆ ਵੀ ਇੱਥੇ ਆ ਜਾਣਗੇ ਨੇੜੇ, ਸਾਨੂੰ ਬੜਾ ਮੁਸ਼ਕਿਲ ਹੀ ਏਡੀ ਦੂਰ ਜਾਣ ਦੀ। ਤੇ ਅਸੀਂ ਇਹ ਵੀ ਕਹਿ ਰਹੇ ਹਾਂ ਵੀ ਕੋਈ ਐਡਾ ਵੱਡਾ ਇਸ਼ੂ ਨਹੀਂ ਜਿੱਦਾਂ ਦੇ ਇਹਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ, ਪਰ ਵੀ ਅਸੀਂ ਹੁਣ ਗਾਂਹ ਬੇਨਤੀ ਕਰਦੇ ਹਾਂ ਵੀ ਛੱਡਣ ਜ਼ਮਾਨਤ ਦਿੱਤੀ ਜਾਵੇ ਤੇ ਉਹਨਾਂ ਨੂੰ ਘਰ ਭੇਜਿਆ ਜਾਵੇ।
ਪਰ ਲੱਗਦਾ ਨਹੀਂ ਕਾਫੀ ਸਮੇਂ ਪਹਿਲਾਂ ਇਹ ਕਦਮ ਚੁੱਕ ਲੈਣਾ ਚਾਹੀਦਾ ਸਰਕਾਰ ਨੂੰ?
ਹਾਂਜੀ ਬਿਲਕੁਲ, ਇਹ ਤੇ ਤੁਹਾਨੂੰ ਦੱਸ ਰਹੇ ਹਾਂ ਵੀ ਸਰਾਸਰ ਸਾਡੇ ਨਾਲ ਧੱਕਾ ਹੋਇਆ ਵਾ, ਪੰਜਾਬ ਦਾ ਨੌਜਵਾਨਾਂ ਸਾਡੇ ਨਾਲ ਧੱਕਾ ਹੋਇਆ ਹੈ।
ਅੱਜ ਨਾਲੇ ਥਾਣੇ ਦੇ ਵਾਕਿਆ ਦੀ ਗੱਲ ਕਰੀਏ ਤਾਂ ਉਸ ਦਿਨ ਦੇ ਵੀ ਅਹ, ਮਤਲਬ ਅਹ, ਅੰਮ੍ਰਿਤਪਾਲ ਜੀ ਦੇ ਨਾਲ ਜਿਹੜਾ ਵਾਕਿਆ ਆ, ਇਹ ਪਪਲਪ੍ਰੀਤ ਜੀ ਨਾਲ ਹੀ ਉਹਨਾਂ ਦੇ।
ਵੇਖੋ ਜੀ, ਮੈਂ ਇਸ ਗੱਲ ਨੂੰ ਪਹਿਲੋਂ ਕਬੂਲ ਚੁੱਕਾ, ਮੈਂ ਟੀਵੀ ਡਿਬੇਟ 'ਚ ਵੀ ਇਹ ਗੱਲ ਕਬੂਲੀ ਆ ਵੀ ਠੀਕ ਆ, ਅਸੀਂ ਨਾਲੇ ਉਹ ਥਾਣੇ ਆਏ, ਉਹ ਐਡਾ ਵੱਡਾ ਇਸ਼ੂ ਨਹੀਂ ਜਿੱਡਾ ਕਿ ਇਹਦੇ ਤੋਂ ਬਹੁਤ ਬਣਾਇਆ ਗਿਆ। ਵੱਡੇ ਵੱਡੇ ਇਸ਼ੂ ਹੋਏ ਆ ਦੂਜੀਆਂ ਸਟੇਟਾਂ 'ਚ, ਉੱਥੇ ਕਿਸੇ ਤੇ ਐਨਐਸਏ ਲੱਗੀ ਹੈ ਕੀ? ਇਹਨਾਂ ਮੁੰਡਿਆਂ ਦੇ ਕਿਉਂ, ਇਹਨਾਂ ਨੌਜਵਾਨਾਂ ਦੇ ਕਿਉਂ ਲੱਗੀ ਹੈ? ਤੇ ਕੋਈ ਥਾਣੇ ਦੇ ਵਿੱਚ ਕੋਈ ਲੁੱਟ ਨਹੀਂ, ਖੋਹ ਨਹੀਂ, ਕੋਈ ਹਥਿਆਰ ਨਹੀਂ ਬਰਾਮਦ ਹੋਇਆ ਵੀ ਜਿਹੜਾ ਇਹਨਾਂ ਕੋ ਆਇਆ ਹੋਵੇ, ਨਜਾਇਜ਼ ਕੀਤੀ ਗਈ ਹੈ ਬਿਲਕੁਲ।
ਕੀ ਕਾਰਨ ਕੀ ਸਮਝਦੇ ਹੋ?
ਅਸੀਂ ਦੇ ਕਾਰਨ ਇਹ ਸਮਝਦੇ ਹਾਂ ਵੀ ਸਿਰਫ ਇਹਨਾਂ ਨੂੰ ਇਹ ਦਿਸ ਰਿਹਾ ਹੈ ਕਿ ਜਿੱਦਾਂ ਚੱਲ ਰਹੇ ਅੰਮ੍ਰਿਤਪਾਲ ਸਿੰਘ, ਜੇ ਇੱਕ ਸਾਲ ਹੋਰ ਚੱਲ ਗਏ ਤੇ ਸਾਡੇ ਪੈਰਾਂ ਥੱਲੋਂ ਸਿਆਸੀ ਜ਼ਮੀਨ ਜੋ ਖਿਸਕ ਰਹੀ, ਨੌਜਵਾਨ ਧੜਾ ਧੜ ਉਹਨਾਂ ਨਾਲ ਜੁੜ ਰਹੇ ਸੀ, ਪਰ ਇਹ ਗੱਲ ਇਹਨਾਂ ਨੂੰ ਵਹਿਮ ਆ ਕਿ ਇਹਨੂੰ ਅੰਦਰ ਕਰਕੇ ਤੇ ਅਸੀਂ ਹੋਰ ਕੁਝ ਪ੍ਰਾਪਤੀ ਕਰ ਜਾਂਗੇ, ਇਹ ਉਹਨਾਂ ਦੇ ਉਲਟ ਜਾ ਰਿਹਾ। ਮੈਂ ਇਹੋ ਬੇਨਤੀਆਂ ਸਰਕਾਰਾਂ ਨੂੰ ਕਰਦਾ ਕਿ ਜੇ ਤੁਸੀਂ ਇਹਨੂੰ ਨਾ ਭੇਜਦੇ ਤੇ ਪਰਿਵਾਰ ਨੂੰ ਵਿਸਾਖੀ ਦੇ ਅੰਦਰ ਨਾ ਭੇਜਦੇ ਤੇ ਕਦੀ ਅੰਮ੍ਰਿਤਪਾਲ ਸਿੰਘ ਨਾ ਐਮਪੀ ਖਲੋਣਾ ਸੀ, ਨਾ ਬਣਨਾ।
ਸਾਧਾਰਨ ਪਾਲਟੀ ਬਣਾਈ।
ਹੋ ਸਕਦਾ ਕਿ ਜੇ ਇਹ ਵਤੀਰਾ ਸਰਕਾਰਾਂ ਰੱਖਿਆ ਤੇ ਸਤਾਈ ਦੇ ਵਿੱਚ ਮੁੱਖ ਮੰਤਰੀ ਪੰਜਾਬ ਹੋਣਗੇ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਰਕਾਰਾਂ ਨੂੰ ਵੀ ਅਜੇ ਵੀ ਸਮਝ ਜੋ, ਨਾ ਇਹੋ ਜਿਹਾ ਵਿਤਕਰਾ ਕਰੋ, ਕਿਉਂਕਿ ਸਿਆਸਤ ਆਪਾਂ ਵਧੀਆ ਕਰੀਏ ਜਿਹਦੇ ਤੇ ਕੋਈ ਜਾਇਜ਼ ਹੋਵੇ, ਸਜ਼ਾ ਮਿਲਣੀ ਚਾਹੀਦੀ ਆ ਜਿੰਨੀ ਗਲਤੀ ਹੋਏ, ਕਿਉਂਕਿ ਲੋੜ ਤੋਂ ਵੱਧ ਵੀ ਜਿਹੜੀ ਸਜ਼ਾ ਉਹ ਗਲਤ ਆ।
ਸਿੱਖਾਂ ਦੀ ਗੱਲ ਕਰੀਏ ਤਾਂ ਲੱਗਦਾ ਇਹ ਸਿੱਖਾਂ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ?
ਇਹ ਵੇਖੋ ਜੀ, ਤੁਹਾਨੂੰ ਪਹਿਲੇ ਬੇਟਾ ਪਤਾ ਵਾ, ਤੂੰ ਸਿੱਖ ਆ, ਸਿੱਖਾਂ ਦਾ ਵਿਤਕਰਾ ਸ਼ੁਰੂ ਤੋਂ ਹੋ ਰਿਹਾ, ਇਹ ਕੋਈ ਅੱਜ ਨਵੀਂ ਗੱਲ ਨਹੀਂ ਗੀ, ਸ਼ੁਰੂ ਤੋਂ ਹੋ ਰਿਹਾ। ਹਾਂ।
ਕੌਣ ਹੈ?
ਇਹ ਮੇਰੇ ਪਤੀ ਹੈ ਜੀ।
ਕੀ ਕਹਿਣਾ ਚਾਹੋਗੇ, ਅੱਜ ਉਹਨਾਂ ਨੂੰ ਪੰਜਾਬ ਲਿਆਂਦਾ ਜਾ ਰਿਹਾ ਤੇ ਗੱਲਬਾਤ ਹੁੰਦੀ ਰਹੀ ਤੁਹਾਡੀ ਪੱਪਲਪ੍ਰੀਤ ਨਾਲ ਜੀ?
ਹਾਂਜੀ, ਹਫ਼ਤੇ 'ਚ ਦੋ ਵਾਰ ਗੱਲ ਹੁੰਦੀ ਸੀ। ਹਾਂਜੀ।
ਪਰ ਜਿਹੜੀ ਐਨਐਸਏ ਲਗਾ ਕੇ ਉਹਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ, ਕਿੰਨਾ ਸਹੀ ਸੀ? ਕੀ ਬੈਕਗ੍ਰਾਉਂਡ ਸੀ ਪੱਪਲਪ੍ਰੀਤ?
ਜੀ, ਪਪਲਪ੍ਰੀਤ ਇੱਕ ਪੇਸ਼ੇ ਵਜੋਂ ਪੱਤਰਕਾਰ ਸੀ ਤੇ ਇੱਕ ਜੋ ਨਸ਼ਾ ਬੰਦ ਕਰਾਉਂਦੇ ਸੀ, ਤੇ ਭਾਈ ਸਾਹਿਬ ਜਦੋਂ ਆਏ ਉਹਨਾਂ ਦੇ ਨਾਲ ਅੰਮ੍ਰਿਤ ਛਕਾਉਂਦੇ ਸੀ, ਜੋ ਉਹਨਾਂ ਦੇ ਨਾਲ ਜਾਂਦੇ ਸੀ। ਬਸ ਇੰਨਾ ਹੀ ਆ ਉਹਨਾਂ ਦਾ।
ਪਰ ਕਹਿੰਦੇ ਕਿ ਪੱਪਲਪ੍ਰੀਤ ਦੇ ਵੱਲੋਂ ਰੋਲ ਅਦਾ ਕੀਤਾ ਗਿਆ ਸੀ ਭਾਈ ਅੰਮ੍ਰਿਤਪਾਲ ਨੂੰ ਭਜਾਉਣ ਦੇ ਵਿੱਚ, ਕਿਤੇ ਨਾਮ ਦੇ ਵਿੱਚ।
ਵੇਖੋ ਜੀ, ਜੇ ਕੋਈ ਉਹਨਾਂ ਦਾ ਇਨਕਾਊਂਟਰ ਕਰ ਦਿੰਦਾ, ਉਹਨਾਂ ਨੂੰ ਖਤਮ ਕਰ ਦਿੰਦਾ, ਉਹਦੇ ਨਾਲੋਂ ਆਪਣਾ ਸੇਫ ਹੋਣਾ ਜ਼ਰੂਰੀ ਆ ਕਿ ਆਪਣਾ ਬਚਾਅ ਕੀਤਾ ਵਾ ਤੇ ਉਹ ਵਧੀਆ ਹੀ ਆ ਕਿ ਆਪਣਾ ਬਚਾਅ ਕੀਤਾ ਤੇ ਅੱਜ ਭਾਈ ਸਾਹਿਬ ਸਾਰੇ ਸਿੰਘ ਜਿਹੜੇ ਸਾਡੇ 'ਚ ਮੌਜੂਦ ਆ, ਇਹ ਉਸ ਟਾਈਮ ਤੇ ਕੁਝ ਵੀ ਕਰ ਸਕਦੇ ਸੀ। ਹਾਂਜੀ।
ਉਹ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਤੇ ਵੇਖੋ ਜੀ, ਜੋ ਕੁਛ ਹੈ ਗਲਤੀ ਆ, ਅਸੀਂ ਤਾਂ ਕਵਾਂਗੇ ਕਿ ਉਹਨਾਂ ਨੂੰ ਰਿਹਾ ਕਰੋ। ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ। ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਕੁਝ ਨਹੀਂ ਕੀਤਾ ਕਿ ਜਿਵੇਂ ਅਸੀਂ ਦੋ ਸਾਲ ਉੱਥੇ ਲਾ ਦਈਏ, ਹੁਣ ਵੀ ਇਸ ਤਰ੍ਹਾਂ ਉਹਨਾਂ ਨੂੰ ਹਊਆ ਬਣਾਇਆ ਜਾ ਰਿਹਾ। ਹਾਂਜੀ।
ਕਿੰਨੇ ਵਜੇ ਕੋਰਟ 'ਚ ਲਿਆਂਦਾ ਜਾ ਰਿਹਾ, ਕੋਈ ਗੱਲਬਾਤ?
ਨਹੀਂ, ਸਾਨੂੰ ਹਲੇ ਤੱਕ ਕੋਈ ਪਤਾ ਨਹੀਂ। ਅਸੀਂ ਤੇ ਆਪਣੇ ਟਾਈਮ ਨਾਲ ਆ ਗਏ ਸੀ ਕਿ ਜਦੋਂ ਵੀ ਕਰਨਗੇ ਸਾਰਾ ਦਿਨ ਚ, ਉਦੋਂ ਅਸੀਂ ਦੇਖ ਕੇ ਜਾਵਾਂਗੇ। ਹਾਂਜੀ।
ਸਾਰਾ ਜੀ ਅੱਜ ਪੇਸ਼ ਕੀਤਾ ਜਾ ਰਿਹਾ ਪੱਪਲਪ੍ਰੀਤ ਸਿੰਘ ਜੀ।
ਦੇਖੋ, ਜਿਹੜਾ ਪੇਸ਼ ਕੀਤਾ ਜਾ ਰਿਹਾ ਇੱਕ ਡਰਾਮਾ ਹੈ। ਇੱਕ ਸਿੱਖ ਮੁੰਡਿਆਂ ਨੂੰ ਜਾਣ ਬੁੱਝ ਕੇ, ਇੱਕ ਕੌਮ ਦੇ ਮੁੰਡਿਆਂ ਨੂੰ ਵਰਲਡ ਦੇ ਵਿੱਚ ਉਹਨਾਂ ਨੂੰ ਡੀਫੇਮ ਕਰਨਾ, ਜਾਣ ਬੁੱਝ ਕੇ ਦਿਖਾਉਣਾ ਕਿ ਇੱਕ ਐਡੀ ਵੱਡੀ ਪਾਰਟੀ ਹੈ, ਜਿਹੜੇ ਜਿਹੜੇ ਪਾਰਟੀ ਬਣਾਈ ਜਿਨ੍ਹਾਂ ਦੇ ਨਾਂ ਦੇ, ਉਹ ਇੱਕ ਤਰ੍ਹਾਂ ਦੇ ਗੈਂਗਸਟਰ ਟਾਈਪ ਉਹਨਾਂ ਨੇ ਹਮਲੇ ਕੀਤੇ ਥਾਣਿਆਂ ਦੇ ਉੱਪਰ। ਪਰ ਕਿਸੇ ਵੀ ਪ੍ਰਾਈਵੇਟ ਬੰਦੇ ਨੇ ਅੱਜ ਤੱਕ ਇਹਨਾਂ ਨੌਂ ਦਸ ਬੰਦਿਆਂ ਦੇ ਖਿਲਾਫ ਕੋਈ ਐਪਲੀਕੇਸ਼ਨ ਨਹੀਂ। ਹੁਣ ਇੱਕ ਬਾਘੇ ਪੁਰਾਣੇ ਪਰਚਾ ਦਰਜ ਹੋਇਆ ਹੈ ਜਿਸ ਚ ਕਿਹਾ ਹੇਟ ਸਪੀਚ। ਯਾਰ, ਹੇਟ ਸਪੀਚ ਤਾਂ ਐਸਾ ਸੈਂਟਰ ਗਵਰਨਮੈਂਟ ਕਰ ਰਹੀ ਹੈ, ਉਹ ਘੱਟ ਗਿਣਤੀਆਂ ਦੇ ਖਿਲਾਫ ਬੋਲ ਰਹੀ ਹੈ। ਕਿਸੇ ਬੰਦੇ ਦੇ ਹੇਟ ਸਪੀਚ ਦਾ ਪਰਚਾ ਦਰਜ ਨਹੀਂ। ਜਿਹੜੇ ਅਸੀਂ ਆ ਪੰਜਾਬ ਦੇ ਅੰਦਰ ਕੁਐਸਚਨ ਪੁੱਟ ਕਰਦੇ, ਅਸੀਂ ਅੱਤਵਾਦੀ ਨਹੀਂ, ਅਸੀਂ ਇਹ ਸਟੇਟ ਦੇ ਨਾਲ ਖੜੇ ਆ, ਸਟੇਟ ਨਾਲ ਧੱਕਾ ਆਇਆ, ਅਸੀਂ ਕੁਐਸਚਨ ਪੁੱਟ ਕਰਦੇ ਆ। ਜਦੋਂ ਅਸੀਂ ਪਾਣੀ ਦੀ ਗੱਲ ਕਰਦੇ ਆ, ਪੰਜਾਬ ਦੀ, ਪੰਜਾਬ ਦੇ ਜਿਹੜੇ ਧੱਕੇ ਹੋਏ ਨੇ ਉਹਨਾਂ ਦੀ ਗੱਲ ਕਰਦੇ ਆ, ਤਾਂ ਉਦੋਂ ਇਹਨਾਂ ਨੂੰ ਅਸੀਂ ਅੱਤਵਾਦੀ ਲੱਗਦੇ ਆ। ਗੱਲ ਤਾਂ ਇੰਨੀ ਕੋਈ ਹੈ, ਤੋ ਐਸੀ ਗੱਲ ਨਹੀਂ, ਨਾ ਕੋਈ ਰਿਕਵਰੀ ਹੈ ਨਾ ਕੁਛ ਹੈ, ਇੱਕ ਸਟੇਟ ਦਾ ਇੱਕ ਹਊਆ ਬਣਾਇਆ।
ਪਹਿਲੇ ਵੀ ਜਿਹੜੇ ਉਹਦੇ ਸਾਥੀ ਪੇਸ਼ ਕੀਤੇ ਗਏ ਅੰਮ੍ਰਿਤਪਾਲ ਸਿੰਘ ਜੀ ਜਾਂ ਪੱਪਲਪ੍ਰੀਤ ਨੂੰ ਅੱਜ ਕੀਤਾ ਹੈ ਨਾ, ਇਹਨਾਂ ਪਹਿਲੀ ਕੋਈ ਰਿਕਵਰੀ ਹੋਈ ਜੀ ਇਹਨਾਂ ਕੋਲੋਂ?
ਕੁਛ ਵੀ ਰਿਕਵਰੀ ਨਹੀਂ ਹੋਈ। ਉਸ ਦਿਨ ਇੱਕ ਦਿਨ ਡੀਐਸਪੀ ਨੇ ਇੱਕ ਫੋਟੋ ਦਿਖਾਈ ਸੀ ਕਿ ਉਹ ਫੋਟੋ ਦੇ ਵਿੱਚ ਭਾਈ ਪੱਪਲਪ੍ਰੀਤ ਦਾ ਤਿੰਨ ਚਾਰ ਬੰਦੇ ਖੜੇ ਨੇ, ਤੇ ਬੜੀ ਇੱਕ ਮੈਂ ਕੋਈ ਸਟੇਟ ਕੋਲ ਨਲਾਇਕੀ ਵਾਲੀ ਗੱਲ ਹੈ। ਫੋਟੋ ਤਾਂ ਫੇਸਬੁੱਕ ਦੀ ਕੁਛ।